ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ ਹੁਣ ਅਸੀਂ ਸ਼ੁਰੂ ਕਰਾਂਗੇ ਕੰਮ ਦੀ ਗੱਲ। ਸੋ ਅਪ੍ਰੈਲ ਸ਼ੁਰੂ ਹੁੰਦੇ ਹੀ ਪਿਛਲੇ ਵਿੱਤੀ ਸਾਲ ਦੀ ਇਨਕਮ ਟੈਕਸ ਰਿਟਰਨ ਯਾਨੀ ਕਿ I T R file ਕਰਨ ਦੀ ਕਾਹਲੀ ਵੀ ਸ਼ੁਰੂ ਹੋ ਗਈ ਹੈ। ਸੋ ਹਾਲਾਂਕਿ I T R filing ਇੱਕ ਅਪ੍ਰੈਲ ਤੋਂ ਹੀ ਸ਼ੁਰੂ ਹੁੰਦੀ ਹੈ ਤੇ ਬਹੁਤ ਸਾਰੇ ਰੁਜ਼ਗਾਰ ਪ੍ਰਾਪਤ ਲੋਕ ਆਪਣੇ ਮਾਲਿਕ ਤੋਂ ਫਾਰਮ ਸੋਲਾਂ ਪ੍ਰਾਪਤ ਕਰਨ ਦੇ ਯੋਗ ਨਹੀਂ ਹੁੰਦੇ ਹਨ ਅਤੇ ਉਹ ਚਾਹਣ ਦੇ ਬਾਵਜੂਦ ਵੀ ਆਪਣੀ ਰਿਟਰਨ ਫਾਈਲ ਕਰਨ ਦੇ ਯੋਗ ਨਹੀਂ ਹੁੰਦੇ ਹਨ। ਸੋ ਅਸੀਂ ਅਜਿਹੇ ਕਰਮਚਾਰੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਿਨਾਂ ਫਾਰਮ ਸੋਲਾਂ ਦੇ ਵੀ I T R ਭਰਿਆ ਜਾ ਸਕਦਾ ਹੈ। ਇਨਕਮ ਟੈਕਸ ਵਿਭਾਗ ਖੁਦ ਤਰੀਕੇ ਦੱਸਦਾ ਹੈ, ਤੁਹਾਨੂੰ ਬਸ ਕੁਝ ਖਾਸ ਆਸਾਨ ਕਦਮਾਂ ਦੀ ਪਾਲਣਾ ਕਰਨੀ ਹੋਵੇਗੀ ਤੇ ਕੁਝ ਦਸਤਾਵੇਜ਼ ਆਪਣੇ ਨਾਲ ਰੱਖਣੇ ਪੈਣਗੇ। ਸੋ ਇਨਕਮ ਟੈਕਸ ਨਿਯਮਾਂ ਮੁਤਾਬਿਕ ਕੰਪਨੀਆਂ ਦੇ ਲਈ ਹਰ ਸਾਲ ਪੰਦਰਾਂ ਜੂਨ ਤੋਂ ਪਹਿਲਾਂ ਫਾਰਮ ਸੋਲਾਂ ਜਾਰੀ ਕਰਨਾ ਲਾਜ਼ਮੀ ਹੈ। ਸੋ ਇਸ ਦੇ ਨਾਲ ਹੀ ਇਨਕਮ ਟੈਕਸ ਰਿਟਰਨ ਭਰਨ ਦੀ ਆਖਰੀ ਮਿਤੀ ਇਕੱਤੀ ਜੁਲਾਈ। ਸੋ ਜ਼ਾਹਿਰ ਹੈ ਕਿ ਇਹਨਾਂ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਕਰੋੜਾਂ ਰੋਜ਼ਗਾਰ ਪ੍ਰਾਪਤ ਲੋਕਾਂ ਨੂੰ ਆਪਣੀ ਰਿਟਰਨ ਭਰਨ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਸੋ ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਹਾਡੇ ਕੋਲ ਫਾਰਮ ਸੋਲਾਂ ਤੋਂ ਬਿਨਾਂ I T R ਭਰਨ ਦੀ ਸਹੂਲਤ ਹੈ ਤਾਂ ਤੁਹਾਨੂੰ ਪੰਦਰਾਂ ਜੂਨ ਤੱਕ ਇੰਤਜ਼ਾਰ ਨਹੀਂ ਕਰਨਾ ਪਵੇਗਾ। ਜਦੋਂ ਤੱਕ ਤੁਹਾਡੇ ਹੋਰ ਸਾਥੀ I T R ਭਰਨ ਦੇ ਲਈ ਉਡੀਕ ਕਰ ਰਹੇ ਹਨ ਤਾਂ ਵਾਪਸੀ ਦੇ ਪੈਸੇ ਵੀ ਤੁਹਾਨੂੰ ਵਾਪਸ ਕਰ ਦਿੱਤੇ ਜਾਣਗੇ। ਸੋ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਫਾਰਮ ਸੋਲਾਂ ਤੋਂ ਬਿਨਾਂ I T R ਕਿਵੇਂ ਭਰਿਆ ਜਾ ਸਕਦਾ ਹੈ। ਸੋ ਕਿਹੜੇ ਦਸਤਾਵੇਜ਼ਾਂ ਦੀ ਇਸ ਦੇ ਵਿੱਚ ਲੋੜ ਹੁੰਦੀ ਹੈ। ਫਾਰਮ ਸੋਲਾਂ ਤੋਂ ਬਿਨਾਂ ਆਪਣਾ I T R ਭਰਨ ਦੇ ਲਈ ਤੁਹਾਨੂੰ ਕੁਝ ਜ਼ਰੂਰੀ ਦਸਤਾਵੇਜ਼ਾਂ ਦੀ ਲੋੜ ਹੋਵੇਗੀ। ਇਸ ਦੇ ਵਿੱਚ ਫਾਰਮ ਛੱਬੀ ਏ ਐਸ ਅਤੇ ਤੁਹਾਡੀ ਤਨਖਾਹ ਸਲਿੱਪ ਸਭ ਤੋਂ ਮਹੱਤਵਪੂਰਨ ਹੈ। ਅਸਲ ਦੇ ਵਿੱਚ ਫਾਰਮ ਸੋਲਾਂ ਦੇ ਦੋਵੇਂ ਭਾਗ A ਅਤੇ B ਦੇ ਵਿੱਚ ਮਾਲਿਕ ਦੁਆਰਾ ਪ੍ਰਾਪਤ ਕੀਤੀ ਗਈ ਰਕਮ ਅਤੇ ਇਸ ਤੇ ਕੱਟੇ ਗਏ ਟੈਕਸ ਬਾਰੇ ਜਾਣਕਾਰੀ ਹੁੰਦੀ ਹੈ ਤੇ ਤੁਹਾਨੂੰ ਫਾਰਮ ਛੱਬੀ ਏ ਐਸ ਤੋਂ ਵੀ ਇਹੀ ਜਾਣਕਾਰੀ ਮਿਲੇਗੀ। ਸੋ ਕਿੱਥੋਂ ਇਹ ਫਾਰਮ ਛੱਬੀ ਏ ਐਸ ਨੂੰ ਡਾਊਨਲੋਡ ਕਰਨਾ ਹੈ, ਤੁਹਾਨੂੰ ਦੱਸਦੇ ਹਾਂ। ਸੋ ਟੈਕਸ ਦਾਤਾ ਆਮਦਨ ਕਰ ਵਿਭਾਗ ਦੀ ਵੈਬਸਾਈਟ ਜਾਂ ਅਧਿਕਾਰਤ ਬੈਂਕਾਂ ਦੀ ਨੈਟ ਬੈਂਕਿੰਗ ਦੇ ਰਾਹੀਂ ਆਪਣਾ ਫਾਰਮ ਛੱਬੀ ਏ ਐਸ ਡਾਊਨਲੋਡ ਕਰ ਸਕਦੇ ਹਨ। ਜੇਕਰ ਤੁਹਾਡਾ ਪੈਨ ਤੁਹਾਡੇ ਬੈਂਕ ਖਾਤੇ ਦੇ ਨਾਲ ਜੁੜਿਆ ਹੋਇਆ ਤਾਂ ਫਾਰਮ ਛੱਬੀ ਏ ਐਸ ਆਸਾਨੀ ਦੇ ਨਾਲ ਡਾਊਨਲੋਡ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡੀ ਸੈਲਰੀ ਸਲਿੱਪ ਦੇ ਵਿੱਚ ਹਰ ਤਰ੍ਹਾਂ ਦੀਆਂ ਕਟੌਤੀਆਂ ਦਾ ਵੀ ਜ਼ਿਕਰ ਕੀਤਾ ਗਿਆ। ਇਹਨਾਂ ਦੋਵਾਂ ਤੋਂ ਇਲਾਵਾ ਤੁਹਾਡੇ ਨਿਵੇਸ਼ ਅਤੇ ਕਟੌਤੀ ਦੇ ਨਾਲ ਸੰਬੰਧਿਤ ਦਸਤਾਵੇਜ਼ ਹੋਣੇ ਚਾਹੀਦੇ ਹਨ। ਆਪਣਾ I T R ਕਿਵੇਂ ਭਰਨਾ ਹੈ? ਸੋ ਫਾਰਮ ਛੱਬੀ ਐਸ ਅਤੇ ਤਨਖਾਹ ਸਲਿੱਪ ਦੇ ਰਾਹੀਂ ਰਿਟਰਨ ਭਰਦੇ ਸਮੇਂ ਤੁਹਾਡੇ ਕੋਲ ਵਾਧੂ ਆਮਦਨ, ਐਚ ਆਰ ਏ, ਅੱਸੀ ਸੀ, ਅੱਸੀ ਡੀ ਵਰਗੀਆਂ ਕਟੌਤੀਆਂ ਦੇ ਵੇਰਵੇ ਵੀ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਤੁਹਾਨੂੰ ਇਹ ਮੇਲ ਕਰਨਾ ਚਾਹੀਦਾ ਹੈ ਕਿ ਤੁਹਾਡੇ ਫਾਰਮ ਛੱਬੀ ਏ ਐਸ ਦੇ ਵਿੱਚ ਦਿਖਾਈ ਦੇਣ ਵਾਲੀ ਰਕਮ ਜੇਕਰ ਤੁਹਾਡੀ ਕੁੱਲ ਛੋਟ ਅਤੇ ਟੈਕਸ ਦੇਣਦਾਰੀ ਦੀ ਰਕਮ ਵੀ ਇੱਕੋ ਜਿਹੀ ਹੈ ਤਾਂ ਆਮਦਨ ਟੈਕਸ ਰਿਟਰਨ ਆਸਾਨੀ ਦੇ ਨਾਲ ਭਰੀ ਜਾ ਸਕਦੀ ਹੈ। ਸੋ ਇਸ ਸਭ ਤਰੀਕੇ ਨਾਲ ਤੁਸੀਂ ਇਹਨਾਂ ਦੇ ਨਾਲ ਆਸਾਨੀ ਦੇ ਨਾਲ ਆਪਣੀ ਜਿਹੜੀ ਕਿ ਇਨਕਮ ਟੈਕਸ ਰਿਟਰਨ ਆਸਾਨੀ ਨਾਲ ਭਰ ਸਕਦੇ ਹੋ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।